ਦਿੱਲੀ ਬਲਾਸਟ ਮਾਮਲੇ ਦੇ ਵਿੱਚ ਐਨਆਈਏ ਦੀ ਟੀਮ ਦੇ ਵੱਲੋਂ ਲੁਧਿਆਣਾ ਦੇ ਵਿੱਚ ਰੇਡ ਕੀਤੀ ਗਈ ਆ। ਜੀ ਹਾਂ, ਦੱਸ ਦਈਏ ਕਿ ਇੱਕ ਡਾਕਟਰ ਦੇ ਕਲੀਨਿਕ ਦੇ ਉੱਪਰ ਰੇਡ ਕੀਤੀ ਗਈ ਆ ਤੇ ਉਸ ਤੋਂ ਬਾਅਦ ਡਾਕਟਰ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਆ। ਤੇ ਇਹ ਵੀ ਤੁਹਾਨੂੰ ਦੱਸਾਂਗੇ ਕਿ ਆਖਿਰਕਾਰ ਡਾਕਟਰ ਦੀ ਗ੍ਰਿਫਤਾਰੀ ਕਿੱਥੋਂ ਹੋਈ ਆ, ਕੀ ਲਿੰਕ ਜੁੜਦੇ ਨੇ, ਤਾਂ ਕਦੋਂ ਇਹ ਰੇਡ ਹੋਈ ਹੈ। ਤਮਾਮ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਪੱਤਰਕਾਰ ਨਰਿੰਦਰ ਮਹਿੰਦਰੂ ਜੁੜ ਚੁੱਕੇ ਨੇ। ਜੀ ਨਰਿੰਦਰ, ਕੀ ਜਾਣਕਾਰੀ ਹੈਗੀ ਆ ਜੋ ਲੁਧਿਆਣਾ ਦੇ ਵਿੱਚ ਐਨਆਈਏ ਦੀ ਟੀਮ ਦੇ ਵੱਲੋਂ ਰੇਡ ਕੀਤੀ ਗਈ ਆ, ਕਿਸ ਦਿਨ ਇਹ ਰੇਡ ਕੀਤੀ ਗਈ ਆ ਤੇ ਅੱਜ ਜੋ ਖਬਰ ਸਾਹਮਣੇ ਆ ਰਹੀ ਹੈ?
ਅ, ਬਿਲਕੁਲ ਦੇਖੋ, ਅ, ਤੇਰਾਂ ਨਵੰਬਰ ਨੂੰ ਲੁਧਿਆਣਾ ਦੇ ਵਿੱਚ ਐਨਆਈਏ ਦੀ ਟੀਮ ਪਹੁੰਚਦੀ ਹੈ। ਅ, ਲੁਧਿਆਣਾ ਦੇ ਵਿੱਚ ਇੱਕ ਅ, ਬਸਤੀ ਜੋਧੇਵਾਲ ਦਾ ਇਲਾਕਾ ਹੈਗਾ ਜਿੱਥੇ ਬਸਤੀ ਥਾਣਾ ਵਾ, ਉਸ ਦੇ ਬਿਲਕੁਲ ਨਾਲ ਹੀ ਪਾਲ ਸਿੰਘ ਨਗਰ ਇਲਾਕਾ ਜਿੱਥੇ ਪੁਲ- ਅ, ਜਿਹੜੀ ਐਨਆਈਏ ਟੀਮ ਨੇ ਰੇਡ ਕੀਤੀ ਹੈ, ਉੱਥੇ ਇੱਕ ਕਲੀਨਿਕ ਹੈ, ਡਾਕਟਰ ਦਾ ਇੱਕ ਕਲੀਨਿਕ ਹੈਗਾ ਵਾ, ਅ, ਅ, ਜਾਨ ਨਿਸਾਰ ਆਲਮ ਉਹਨਾਂ ਦੇ ਨਾਮ ਦਾ ਜਿਹੜਾ ਕਲੀਨਿਕ ਆ। ਅ, ਬੰਗ- ਅ, ਫਿਲਹਾਲ ਉਹ ਬੰਗਾਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਆਪਣੀ ਭਤੀਜੀ ਦੀ ਮੈਰਿਜ ਤੇ ਗਏ ਸੀਗੇ। ਅ, ਪੁਲਿਸ ਨੇ ਜਦੋਂ ਲੁਧਿਆਣਾ ਦੇ ਵਿੱਚ ਰੇਡ ਕੀਤੀ, ਐਨਆਈਏ ਟੀਮ ਨੂੰ ਪੁਲਿਸ, ਅ, ਜਦੋਂ ਰੇਡ ਕੀਤੀ ਤਾਂ ਉਸ ਤੋਂ ਬਾਅਦ ਅ, ਬੰਗਾਲ ਦੇ ਵਿੱਚ ਜਾ ਕੇ ਉਸ ਦੀ ਜਿਹੜੀ ਹੈ ਗ੍ਰਿਫਤਾਰੀ ਕੀਤੀ ਹੈ। ਇੱਥੇ ਵੀ ਦੱਸ ਦਿੰਦੇ ਕਿ ਇਹ ਪਰਿਵਾਰ ਜਿਹੜਾ ਵਾ ਉੱਨੀ ਸੌ ਚੁਰਾਸੀ ਤੋਂ ਲੁਧਿਆਣਾ ਦੇ ਵਿੱਚ ਰਹਿਣ ਵਾਲਾ ਵਾ। ਡਾਕਟਰ ਜਿਹੜੇ ਨੇ ਉਹਨਾਂ ਨੇ ਅ, ਅ, ਦੋ ਹਜ਼ਾਰ ਵੀਹ ਦੇ ਵਿੱਚ ਐਮ ਬੀ ਬੀ ਐਸ ਕੀਤਾ ਸੀਗਾ, ਦੋ ਹਜ਼ਾਰ ਪੱਚੀ ਦੇ ਵਿੱਚ ਐਮ ਬੀ ਬੀ ਐਸ ਦਾ ਇਨ- ਅ, ਜਿਹੜਾ ਵਾ ਇੰਟਰਨਸ਼ਿਪ ਪੂਰੀ ਕੀਤੀ ਸੀਗੀ। ਇੱਥੇ ਵੀ ਦੱਸ ਦਿੰਦੇ ਕਿ ਇਹ ਅਲ ਫਲਾਹ ਜਿਹੜੀ ਯੂਨੀਵਰਸਿਟੀ ਹੈ ਉਸ ਦੇ ਨਾਲ ਇਹ ਜੁੜਿਆ ਹੋਇਆ ਮਾਮਲਾ ਹੈਗਾ ਵਾ। ਅ, ਅ, ਪ- ਜਿਹੜੀ ਐਨਆਈਏ ਟੀਮ ਆ, ਅ, ਜਿਹੜੀ ਯੂਨੀਵਰਸਿਟੀ ਦੇ ਜਿਹੜੇ, ਅ, ਜਿਹੜੇ ਪੜ੍ਹੇ ਹੋਏ ਜਿਹੜੇ ਸਟੂਡੈਂਟ ਨੇ ਜਾਂ ਉੱਥੇ ਦੇ ਪ੍ਰੋਫੈਸਰ ਨੇ, ਅ, ਉਹਨਾਂ ਤੋਂ ਇਹ ਪੁੱਛਗਿੱਛ ਜਿਹੜੀ ਹੈ ਲਗਾਤਾਰ ਅ, ਕਰ ਰਹੀ ਹੈਗੀ ਹੈ। ਫਿਲਹਾਲ ਅ, ਪੁਲਿਸ ਨੇ ਜਿਹੜਾ ਜਿਹੜੀ ਐਨਆਈਏ ਟੀਮ ਨੇ ਬੰਗਾਲ ਦੇ ਵਿੱਚ ਅ, ਜਿਹੜੀ ਡਾਕਟਰ ਦੀ ਗ੍ਰਿਫਤਾਰੀ ਕੀਤੀ ਹੈ। ਫਿਲਹਾਲ ਪਰਿਵਾਰ ਇਹ ਕਹਿ ਰਿਹਾ ਕਿ ਜਿਹੜਾ ਲੁਧਿਆਣਾ ਦੇ ਵਿੱਚ ਉਹਨਾਂ ਦਾ ਪਰਿਵਾਰ ਰਹਿੰਦਾ ਵਾ, ਉਹਨਾਂ ਨੇ ਇਹ ਕਿਹਾ ਕਿ ਅ, ਡਾਕਟਰ ਨੂੰ ਫਿਲਹਾਲ ਛੱਡ ਦਿੱਤਾ ਗਿਆ ਵਾ। ਅ, ਅ, ਹੁਣ ਜਿਹੜੀ ਅਗਲੀ ਜਾਂਚ ਜਿਹੜੀ ਹੈ ਐਨਆਈਏ ਟੀਮ ਪੂਰੀ ਤਰ੍ਹਾਂ ਅ, ਅੱਗੇ ਕਰ ਰਹੀ ਹੈਗੀ। ਇੱਥੇ ਵੀ ਦੱਸ ਦਿੰਦੇ ਕਿ ਕੁਝ ਦਿਨ ਪਹਿਲਾਂ ਹੀ ਲੁਧਿਆਣਾ ਦੇ ਵਿੱਚ ਇਸ ਇਲਾਕੇ ਦੇ ਨੇੜੇ ਅ, ਜਿਹੜਾ ਵਾ ਹੈਂਡ ਗ੍ਰੇਨੇਡ ਪੁਲਿਸ ਨੂੰ ਇੱਕ ਬੰਬ ਮਿਲਿਆ ਸੀਗਾ, ਅ, ਜਿਸ ਦੇ ਵਿੱਚ ਪੁਲਿਸ ਲਗਾਤਾਰ ਛਾਪੇਮਾਰੀਆਂ ਕਰ ਰਹੀ ਆ। ਦਸ ਵਿਅਕਤੀ ਉਸ ਮਾਮਲੇ ਦੇ ਵਿੱਚ ਵੀ ਪੁਲਿਸ ਨੇ ਜਿਹੜੀ ਹੈ ਗ੍ਰਿਫਤਾਰੀ ਕੀਤੀ ਹੈ।
ਜੀ ਨਰਿੰਦਰ, ਕੁਝ ਜ਼ਬਤ ਵਗੈਰਾ ਵੀ ਕੀਤਾ ਗਿਆ? ਹਾਲਾਂਕਿ ਰੇਡ ਤੇਰਾਂ ਤਰੀਕ ਦੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਖਬਰ ਅੱਜ ਬਾਹਰ ਆਈ ਹੈਗੀ ਆ, ਤਾਂ ਅੱਗੇ ਕੋਈ ਆਂਢ ਗੁਆਂਢ ਤੋਂ ਪਤਾ ਲੱਗਿਆ ਕਿ ਕੀ ਕੁਝ ਜਿਹੜਾ ਨਾਲ ਲੈ ਕੇ ਗਈ ਹੈ ਐਨਆਈਏ ਦੀ ਟੀਮ?
ਅ, ਦੇਖੋ, ਜਿਹੜਾ ਕਲੀਨਿਕ ਆ ਉਹ ਕ- ਪਿਛਲੇ ਕਾਫੀ ਦਿਨਾਂ ਤੋਂ ਬੰਦ ਪਿਆ ਵਾ, ਕਿਉਂਕਿ ਦੱਸਿਆ ਜਾ ਰਿਹਾ ਕਿ ਜਿਹੜੇ ਡਾਕਟਰ ਆ ਉਹ ਅ, ਬੰਗਾਲ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਵਿਆਹ ਤੇ ਗਏ ਹੋਏ ਨੇ। ਅ, ਕਲੀਨਿਕ ਬੰਦ ਪਿਆ, ਉਹਨਾਂ ਦਾ ਘਰ ਜਿਹੜਾ ਵਾ ਉਸ ਤੋਂ ਕੁਛ ਹੀ ਦੂਰੀ ਤੇ ਹੈਗਾ ਵਾ। ਅ, ਫਿਲਹਾਲ ਉਸ ਘਰ ਦੇ ਵਿੱਚ ਵੀ ਹੁਣ ਕੋਈ ਵੀ ਮੌਜੂਦ ਨਹੀਂ ਹੈਗਾ ਵਾ। ਅ, ਇਹ ਤੇਰਾਂ ਤਰੀਕ ਨੂੰ ਜਿਹੜੀ ਰੇਡ ਕੀਤੀ ਆ, ਐਨਆਈਏ ਟੀਮ ਜਿਹੜੀ ਆ ਅੱਗੇ ਜਾਂਚ ਕਰ ਰਹੀ ਹੈਗੀ ਆ। ਜੋ ਅੱਜ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਅ, ਜੋ ਪਰਿਵਾਰਕ ਮੈਂਬਰ ਉਹਨਾਂ ਤੋਂ ਸੂਤਰਾਂ ਤੋਂ ਜੋ ਪਤਾ ਲੱਗਾ ਕਿ ਫਿਲਹਾਲ ਪੁੱਛਗਿੱਛ ਤੋਂ ਬਾਅਦ ਉਸ ਡਾਕਟਰ ਨੂੰ ਜਿਹੜਾ ਵਾ ਛੱਡ ਦਿੱਤਾ ਗਿਆ ਵਾ।
ਜੀ, ਤਾਂ ਬਹੁਤ ਬਹੁਤ ਸ਼ੁਕਰੀਆ ਨਰਿੰਦਰ ਜਾਣਕਾਰੀ ਦੇ ਲਈ। ਤਾਂ ਬਿਲਕੁਲ ਜਿਹੜੇ ਲੁਧਿਆਣਾ ਦੇ ਵਿੱਚ ਐਨਆਈਏ ਦੀ ਟੀਮ ਦੇ ਵੱਲੋਂ ਰੇਡ ਕੀਤੀ ਗਈ ਆ, ਤੇਰਾਂ ਤਰੀਕ ਨੂੰ ਇਹ ਰੇਡ ਕੀਤੀ ਗਈ ਆ। ਹਾਲਾਂਕਿ ਖਬਰ ਅੱਜ ਸਾਹਮਣੇ ਆਈ ਆ। ਤਾਂ ਲੁਧਿਆਣਾ ਦੇ ਵਿੱਚ ਇੱਕ ਕਲੀਨਿਕ ਦੇ ਵਿੱਚ ਇਹ ਰੇਡ ਕੀਤੀ ਗਈ ਸੀ। ਹਾਲਾਂਕਿ ਡਾਕਟਰ ਮੌਕੇ ਤੇ ਮੌਜੂਦ ਨਹੀਂ ਸੀਗਾ ਤੇ ਉਹ ਬੰਗਾਲ ਗਿਆ ਹੋਇਆ ਸੀਗਾ, ਬੰਗਾਲ ਉਸਦੇ ਰਿਸ਼ਤੇਦਾਰ ਦੇ ਵਿਆਹ ਸੀਗਾ, ਉੱਥੋਂ ਉਸ ਦੀ ਗ੍ਰਿਫਤਾਰੀ ਹੁੰਦੀ ਆ। ਪਰ ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਕਿ ਪੁੱਛਗਿੱਛ ਤੋਂ ਬਾਅਦ ਡਾਕਟਰ ਨੂੰ ਛੱਡ ਦਿੱਤਾ ਗਿਆ। ਤਾਂ ਦਿੱਲੀ ਬਲਾਸਟ ਮਾਮਲੇ ਦੇ ਨਾਲ ਇਹ ਪੂਰਾ ਕਨੈਕਸ਼ਨ ਜੋੜ ਕੇ ਦੇਖਿਆ ਜਾ ਰਿਹਾ ਹੈਗਾ। ਗੌਰਤਲਬ ਹੈ ਕਿ ਹੁਣ ਦਿੱਲੀ ਬਲਾਸਟ ਜਿਹੜਾ ਦਸ ਤਰੀਕ ਨੂੰ ਹੋਇਆ ਸੀਗਾ, ਉਸ ਦੇ ਵਿੱਚ ਕਰੀਬ ਬਾਰਾਂ ਮੌਤਾਂ ਹੋ ਗਈਆਂ ਤੇ ਕਈ ਲੋਕ ਜਿਹੜੇ ਉੱਤੇ ਵਿੱਚ ਜ਼ਖਮੀ ਹੋ ਗਏ। ਇਸ ਤੋਂ ਇਲਾਵਾ ਜਿਸ ਨੇ ਕਾਰ ਦਿੱਤੀ ਸੀਗੀ ਤਾਂ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਤਾਂ ਐਨਆਈਏ ਦੀ ਟੀਮ ਦੇ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਸ ਦੇ ਪਿੱਛੇ ਕੌਣ ਸੀਗਾ, ਕਿਉਂਕਿ ਜਿਹੜੇ ਭੋਲੇ ਭਾਲੇ ਲੋਕ ਸੀ, ਜਿਹੜੇ ਆਮ ਜਿਹੜੇ ਲੋਕ ਦਿੱਲੀ ਲਾਲ ਕਿਲੇ ਤੋਂ ਬਾਹਰ ਕੰਮ ਤੋਂ ਘਰਾਂ ਤੇ ਤੇ ਬਹੁਤੇ ਲੋਕ ਘਰ ਤੋਂ ਕੰਮ ਤੇ ਜਾ ਰਹੇ ਸੀਗੇ, ਤਾਂ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਉਹਨਾਂ ਨਾਲ ਇੰਜ ਵਾਪਰੇਗੀ। ਤਾਂ ਉਹ ਮੰਜ਼ਰ ਜਿਹੜਾ ਤੁਸੀਂ ਵੇਖ ਸਕਦੇ ਹੋ ਤਸਵੀਰ ਦੇ ਵਿੱਚ, ਇਹ ਉਸ ਦਿਨ ਦਾ ਮੰਜ਼ਰ ਹੈਗਾ ਕਿ ਕਿਸ ਤਰ੍ਹਾਂ ਦਿੱਲੀ ਜਿਹੜੀ ਉਹ ਦਹਿਲ ਜਾਂਦੀ ਹੈਗੀ ਆ। ਉਸ ਤੋਂ ਪਹਿਲਾਂ ਫਰੀਦਾਬਾਦ ਦੇ ਵਿੱਚ ਵੀ ਆਰਡੀਐਕਸ ਫੜਿਆ ਜਾਂਦਾ ਹੈਗਾ। ਤਾਂ ਅਜਿਹੇ ਦੇ ਵਿੱਚ ਉਸ ਤੋਂ ਬਾਅਦ ਬਲਾਸਟ ਹੋ ਜਾਣਾ, ਮੌਤਾਂ ਹੋ ਜਾਣੀਆਂ, ਜਾਂਚ ਦਾ ਵਿਸ਼ਾ ਹੈਗਾ। ਐਨਆਈਏ ਟੀਮ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਗ੍ਰਿਫਤਾਰੀ ਪਹਿਲੀ ਜਿਹੜੀ ਹੋ ਚੁੱਕੀ ਆ, ਜਿਸ ਡਾਕਟਰ ਦੇ ਵੱਲੋਂ ਜਿਹੜੀ ਇਹ ਕਾਰ ਦਿੱਤੀ ਗਈ ਸੀਗੀ ਉਸ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਆ। ਤਾਂ ਹੁਣ ਇਹ ਐਂਗਲ ਜਿਹੜਾ ਹੈਗਾ ਉਹ ਲੁਧਿਆਣੇ ਨਾਲ ਜੁੜਦਾ ਹੋਇਆ ਦਿਖਾਈ ਦੇ ਰਿਹਾ। ਲੁਧਿਆਣਾ ਦੇ ਵਿੱਚ ਰੇਡ ਕੀਤੀ ਗਈ ਆ। ਤਾਂ ਹਾਲਾਂਕਿ ਰੇਡ ਇਹ ਤੇਰਾਂ ਤਰੀਕ ਦੀ ਹੈ, ਪਰ ਇਹ ਜੋ ਖਬਰ ਹੁਣ ਨਿਕਲ ਕੇ ਸਾਹਮਣੇ ਆਈ ਹੈ ਕਿ ਤੇਰਾਂ ਤਰੀਕ ਨੂੰ ਐਨਆਈਏ ਦੀ ਟੀਮ ਜਿਹੜੇ ਲੁਧਿਆਣਾ ਪਹੁੰਚਦੀ ਆ, ਇੱਕ ਡਾਕਟਰ ਦਾ ਕਲੀਨਿਕ ਦੱਸਿਆ ਜਾ ਰਿਹਾ ਜਿੱਥੇ ਇਹ ਰੇਡ ਕੀਤੀ ਗਈ ਸੀ। ਹਾਲਾਂਕਿ ਡਾਕਟਰ ਮੌਕੇ ਤੇ ਮੌਜੂਦ ਨਹੀਂ ਸੀ, ਉਹ ਬੰਗਾਲ ਦੇ ਵਿੱਚ ਸੀਗਾ ਤੇ ਬੰਗਾਲ ਦੇ ਵਿੱਚ ਉਸ ਦੀ ਗ੍ਰਿਫਤਾਰੀ ਹੋਈ ਆ। ਤੇ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਕਿ ਡਾਕਟਰ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਉਸ ਨੂੰ ਛੱਡ ਦਿੱਤਾ ਗਿਆ, ਪਰ ਜੋ ਉਸ ਦਾ ਲੈਪਟਾਪ ਸੀਗਾ ਜਾਂ ਬਾਕੀ ਸਮਾਨ ਉਹ ਜ਼ਬਤ ਕਰ ਲਿਆ ਗਿਆ।